ਦੁੱਧ ਦੀ ਫੈਂਟ ਤੇ SNF ਵਧਾਉਣ ਦਾ 100% ਦੇਸੀ ਫਾਰਮੂਲਾ। ਕਿਸਾਨ ਦੋਸਤਾਂ ਦੇ ਬਹੁਤ ਭਰਾਵਾਂ ਦੇ ਫੋਨ ਆਏ ਕਿ ਸਾਡਾ ਪਸ਼ੂ ਆ ਜਿਹੜੇ ਦੀ ਦੁੱਧ ਨਹੀਂ ਵੱਧਦਾ ਹੈਗਾ ਗਾ, ਸੱਜਰ ਸੂਇਆ ਵਾ ਪਸ਼ੂ ਹੈ। ਤੁਹਾਨੂੰ ਅੱਜ ਖੁਰਾਕ ਦੱਸਾਂਗੇ, ਇਹਦੇ ਨਾਲ ਸੱਜਰ ਪਸ਼ੂ ਆ ਜਿਹੜਾ ਉਹਦੀ ਦੁੱਧ ਦੀ ਫੈਂਟ ਵਧੂਗੀ 100%। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਜਿਹੜੇ ਪਸ਼ੂ ਸੱਜਰ ਸੂਏ ਵੇ ਆ, ਲਗਭਗ ਉਹਨਾਂ ਨੂੰ ਮਹੀਨਾ ਹੋ ਗਿਆ ਸੂਏ ਨੂੰ, ਡੇਢ ਮਹੀਨਾ ਹੋ ਗਿਆ, ਉਹਨਾਂ ਦੀ ਖਾਸ ਕਰਕੇ ਦੁੱਧ ਦੀ ਫੈਂਟ ਘੱਟ ਆਉਂਦੀ ਹੈਗੀ ਆ। ਜਿਵੇਂ HF ਗਾਈਆਂ, HF ਗਾਈਆਂ ਨੂੰ ਆਪਾਂ ਕੋਈ ਵੀ ਕਿੰਨੀ ਵੀ ਖੁਰਾਕ ਪਾਈ ਚੱਲੀਏ, ਉਹ ਜਿਹੜੀ ਆ ਦੁੱਧ ਦੀ ਫੈਂਟ ਉਹਨਾਂ ਦੀ ਨਹੀਂ ਵੱਧਦੀ ਹੈਗੀ, ਕਿਉਂਕਿ ਦੁੱਧ ਜ਼ਿਆਦਾ ਹੁੰਦਾ। ਮੱਝ ਦੀ ਦੁੱਧ ਦੀ ਫੈਂਟ ਵੱਧ ਜਾਂਦੀ ਹੁੰਦੀ ਆ, ਇਹਦੇ ਆਪਾਂ ਖੁਰਾਕ ਇਹਨੂੰ ਪਾਵਾਂਗੇ ਤਾਂ ਦੁੱਧ ਦੀ ਫੈਂਟ ਵਧੂਗੀ ਵਧੂਗੀ। ਜੇ ਤੁਸੀਂ HF ਗਾਈਆਂ ਦਾ ਫਾਰਮ ਕਰਦੇ ਹੋ ਤਾਂ ਤੁਸੀਂ HF ਗਾਂ ਨੂੰ ਨਾਲ ਬਾਈਪਾਸ ਫੈਟ 100 ਗ੍ਰਾਮ ਜ਼ਰੂਰ ਪਾਇਆ ਕਰੋ। ਮਿਨਰਲ ਮਿਕਸਚਰ ਵੀ ਪਾਉਣਾ, ਬਾਈਪਾਸ ਫੈਟ ਵੀ ਪਾਉਣੀ, ਉਹਦੇ ਨਾਲ ਦੁੱਧ ਵੀ ਵਧੂਗਾ, ਫੈਂਟ ਵੀ ਵਧੂਗੀ। ਤੇ ਮੱਝਾਂ ਨੂੰ ਵੀ ਆਪਾਂ ਇਹ ਚੀਜ਼ ਪਾ ਸਕਦੇ ਹਾਂ, ਪਸ਼ੂ ਕਮਜ਼ੋਰ ਨਹੀਂ ਹੁੰਦਾ, ਲਿੱਸਾ ਨਹੀਂ ਹੁੰਦਾ ਹੈਗਾ। ਤੇ ਆਹ ਦੇਸੀ ਖੁਰਾਕ ਜ਼ਰੂਰ ਵਰਤਿਓ ਨਾਲ, ਇਹਦੇ ਨਾਲ ਇਹ ਖੁਰਾਕ ਹੈ ਜਿਹੜੀ ਆਪਾਂ ਮੱਝਾਂ ਤੇ ਵੀ ਵਰਤ ਸਕਦੇ ਹਾਂ, ਗਾਈਆਂ ਤੇ ਵੀ ਵਰਤ ਸਕਦੇ ਹਾਂ। ਇਹਦੇ ਵਿੱਚ ਆਪਾਂ ਤਿੰਨ ਚਾਰ ਚੀਜ਼ਾਂ ਲੈਣੀਆਂ। ਨੰਬਰ 1 ਤੇ ਆਪਾਂ ਲੈ ਲੈਣਾ ਇੱਕ ਦਿਨ ਦਾ 100 ਗ੍ਰਾਮ ਗੁੜ, 15 ਗ੍ਰਾਮ ਚਿੱਟਾ ਲੂਣ। ਇਹ ਦੋਨੇ ਚੀਜ਼ਾਂ ਨੂੰ ਤੁਸੀਂ 15 ਗ੍ਰਾਮ ਚਿੱਟਾ ਲੂਣ ਤੇ 100 ਗ੍ਰਾਮ ਗੁੜ ਨਿਰਨੇ ਕਾਲਜੇ ਪਸ਼ੂ ਨੂੰ ਸੁਬਾਹ ਦੇਣਾ ਪੱਠੇ ਖਵਾਉਣ ਤੋਂ ਪਹਿਲਾਂ। ਤੇ ਮੁੜ ਕੇ ਬਾਅਦ ਦੇ ਵਿੱਚ ਦੇਣਾ ਹੈ ਆਪਾਂ ਆ ਸ਼ਾਮ ਨੂੰ ਪੱਠੇ ਖਵਾ ਕੇ ਪਾਣੀ ਪਿਆ ਕੇ ਸਰੋਂ ਦਾ ਤੇਲ 20 ਗ੍ਰਾਮ। ਇਹ ਤੁਸੀਂ ਕਣਕ ਦਾ ਚੌਕਰ ਲੈ ਲਿਓ, ਛੋਲਿਆਂ ਦਾ ਛਿਲਕਾ ਜਾਂ ਘਰ ਦੀ ਫੀਡ ਹੁੰਦੀ ਆ, ਸੁੱਕੀ ਚੀਜ਼ ਹੋਵੇ, ਉਹ ਚ ਮਿਕਸ ਕਰਕੇ ਪਸ਼ੂ ਨੂੰ ਦੇਣਾ। ਉਸ ਤੋਂ ਬਾਅਦ ਚ ਪਾਣੀ ਨਹੀਂ ਪਿਆਉਣਾ, ਪੱਠੇ ਨਹੀਂ ਪਾਉਣੇ ਹੈਗੇ। ਇਹ ਖੁਰਾਕ ਆ ਜਿਹੜੀ ਤੁਸੀਂ ਲਗਾਤਾਰ ਹਫਤਾ ਵਰਤਣੀ ਆ। ਹਫਤੇ ਦੇ ਵਿੱਚ ਵਿੱਚ ਤੁਹਾਡੇ ਪਸ਼ੂ ਦੀ ਫੈਂਟ ਵੀ ਵਧੂਗੀ, ਦੁੱਧ ਵੀ ਵਧੂਗਾ ਤੇ SNF ਵੀ ਵਧੂਗੀ। ਇਹ ਚੀਜ਼ ਬਹੁਤ ਭਰਾਵਾਂ ਨੇ ਵਰਤੀ, ਆਪਾਂ ਵੀ ਵਰਤੀ ਆ, ਬਹੁਤ ਵਧੀਆ ਰਿਜ਼ਲਟ ਮਿਲਦਾ ਗਾ। ਨਾਲੇ ਤਾਂ ਕੋਈ ਬਾਹਲੀ ਮਹਿੰਗੀ ਖੁਰਾਕ ਨਹੀਂ ਗੀ। ਬਹੁਤ ਭਰਾ ਹੁਣ ਮੈਨੂੰ ਫੋਨ, ਇਹਦੇ 'ਚ ਕਮੈਂਟ ਵੀ ਆਉਣਗੇ, ਫੋਨ ਵੀ ਆਉਣਗੇ ਕਿ ਗੁੜ ਗਰਮ ਹੁੰਦਾ। ਇਹ ਤੁਸੀਂ ਗੁੜ ਜ਼ਿਆਦਾ ਗਰਮ ਆਪਾਂ ਗੱਭਣ ਪਸ਼ੂਆਂ ਨੂੰ ਵੀ ਦੇ ਸਕਦੇ ਹਾਂ ਗੁੜ। ਗੁੜ ਜਿਹੜਾ ਗੱਭਣ ਪਸ਼ੂਆਂ ਨੂੰ ਦੇਣਾ ਹੈ, ਉਹ ਤੁਸੀਂ 100 ਗ੍ਰਾਮ ਗੁੜ ਦੇ ਸਕਦੇ ਹੋ। ਜਿਹੜੇ ਪਸ਼ੂ ਨੂੰ ਜਿੰਨਾ ਚਿਰ ਦੁੱਧ ਦਿੰਦਾ ਓਨਾ ਚਿਰ ਗੁੜ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਗਲੂਕੋਸ ਆ ਪਸ਼ੂ ਦਾ ਦੁੱਧ ਰਾਹੀਂ ਨਿਕਲਦਾ ਰਹਿੰਦਾ ਗਾ। ਤੇ ਜੇ ਉਹਦਾ ਟੈਂਪਰੇਚਰ ਘੱਟੋ ਘੱਟ ਮੱਝ ਹੈ ਉਹਦਾ 101 ਹੋਣਾ ਜ਼ਰੂਰੀ ਆ ਦੁੱਧ ਲਾਹੁਣ ਦੇ ਸਮੇਂ। ਜੇ ਟੈਂਪਰੇਚਰ ਘੱਟ ਆ ਪਸ਼ੂ ਦਾ ਤਾਂ ਪ੍ਰੋਪਰ ਦੁੱਧ ਨਹੀਂ ਲਾਹੁੰਦਾ ਹੈਗਾ। ਬਹੁਤ ਭਰਾ ਗਏ ਜਿਹਨੇ ਮੈਨੂੰ ਇੱਕ ਭਰਾ ਨੇ ਫੋਨ ਵੀ ਲਾਇਆ ਕਿ ਅਸੀਂ ਜਿਹੜਾ 250 ਗ੍ਰਾਮ ਆਪਣਾ 250 ਗ੍ਰਾਮ ਗੁੜ, 100 ਗ੍ਰਾਮ ਸਰੋਂ ਦਾ ਤੇਲ ਮਹੀਨੇ 'ਚ 15 ਦਿਨ ਦਿੰਨੇ ਆ ਪਸ਼ੂ ਨੂੰ, ਉਬਾਲ ਕੇ 2 ਲੀਟਰ ਪਾਣੀ ਦੇ ਪਾਉਣੇ ਆ ਕਹਿੰਦੇ, ਤੇ 250 ਗ੍ਰਾਮ ਗੁੜ ਤੇ 100 ਗ੍ਰਾਮ ਸਰੋਂ ਦਾ ਤੇਲ ਚੰਗੀ ਤਰ੍ਹਾਂ ਉਬਾਲ ਕੇ ਪਸ਼ੂ ਨੂੰ ਦਿੰਨੇ ਆ। ਸਾਡਾ ਪਸ਼ੂ ਹੈ ਜਿੰਨਾ ਚਿਰ ਦੁੱਧ ਦਿੰਦਾ, 8 ਮਹੀਨੇ ਦਿੰਦਾ, 9 7 ਮਹੀਨੇ ਦਿੰਦਾ ਹੈਗਾ, ਭਣਾ ਦੀ ਉਹ ਇੱਕ ਗਲਾਸ ਦੁੱਧ ਦਿੰਦਾ, ਉਹ ਵੀ ਟਿਕਾ ਕੇ ਖੜ ਕੇ ਦੁੱਧ ਦਊਗਾ, ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਵੀ ਇਹ ਨੁਕਤਾ ਵਰਤ ਕੇ ਦੇਖਿਓ, ਬਹੁਤ ਵਧੀਆ ਰਿਜ਼ਲਟ ਮਿਲਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।